ਹਰਸਿਮਰਤ ਕੌਰ ਬਾਦਲ ਨੇ ਕਾਂਗਰਸ ਅਤੇ ਮਾਨ ਸਰਕਾਰ ਨੂੰ ਮੁੜ ਕੋਸਿਆ, ਇਲਜ਼ਾਮ ਝੂਠ ਬੋਲਣ ਦਾ ਲਾਇਆ, ਕਿਹਾ ਕਿ ਕਾਂਗਰਸ ਅਤੇ ਆਪ ਨੇ ਸ਼੍ਰੋਮਣੀ ਅਕਾਲੀ ਦਲ ਖਿਲਾਫ ਝੂਠਾ ਪ੍ਰਚਾਰ ਕੀਤਾ ਹੈ। ਪੁੱਛਿਆ ਕਿ ਬੇਅਦਬੀ ਦੇ ਕਿਹੜੇ ਦੋਸ਼ੀ ਫੜੇ ਨੇ, ਉਹਨਾਂ ਕਿਹਾ ਕਿ ਵੋਟਾਂ ਵਟੋਰਨ ਲਈ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਹੈ। ਇਸ ਮੌਕੇ ਉਹਨਾਂ ਨਸ਼ੇ ਅਤੇ ਨੌਕਰੀਆਂ ਸਣੇ ਕਈ ਮੁੱਦਿਆਂ ਤੇ ਮਾਨ ਸਰਕਾਰ ਤੋਂ ਜਵਾਬ ਮੰਗਿਆ।
ਲੇਕਿਨ ਅਫਸੋਸ ਕਿ ਜਿਹੜੀ ਪੰਜਾ ਤੇ ਝਾੜੂ ਪਾਰਟੀ ਦੋਵੇਂ ਭੰਡੀ ਪ੍ਰਚਾਰਕਾਂ ਨੇ ਜਿੱਥੇ ਝੂਠਾ ਗੰਦਾ ਪ੍ਰਚਾਰ ਪਾਰਟੀ ਦੇ ਖਿਲਾਫ ਕੀਤਾ ਤੇ ਦੂਜੇ ਪਾਸੇ ਲਾਰੇ ਲਾਏ। ਅੱਜ ਤੁਸੀਂ ਸਾਰੇ ਜਾਣਦੇ ਹੋ ਕਿੱਥੇ ਘਰ ਘਰ ਨੌਕਰੀ ਮਿਲੀ ਹੈ, ਕਿਹਦਾ ਕਰਜ਼ਾ ਮਾਫ ਹੋਇਆ। ਆਟੇ ਦਾਲ ਦੇ ਨਾਲ ਤਾਂ ਕਹਿੰਦੇ ਸੀ ਘਿਓ, ਖੰਡ, ਸ਼ੱਕਰ ਤੇ ਚਾਹ ਪੱਤੀ ਵੀ ਦਵਾਂਗੇ, ਦੇਣਾ ਤਾਂ ਕੀ ਸੀ, ਦਿੱਤੇ ਹੋਏ ਕਾਰਡ ਕੱਟ ਤੇ ਕਣਕ ਅੱਧੀ ਕਰ ਛੱਡੀ। ਤੇ ਫਿਰ ਝਾੜੂ ਨੇ ਤਾਂ ਜਮਾਂ ਹੀ ਝਾੜੂ ਮਾਰ ਕੇ ਬਾਕੀ ਕਾਰਡ ਵੀ ਉਡਾਤੇ ਤੇ ਪੰਜ ਕਿਲੋ ਕਣਕ ਆਟਾ ਬਣਾਤਾ। ਪੰਜ ਕਿਲੋ ਆਟੇ ਦੇ ਨਾਲ ਕਿੰਨਾ ਕੁ ਮਹੀਨਾ ਸਰ ਜਾਂਦਾ? ਸੋ ਗਰੀਬਾਂ ਨੇ ਦੱਸਣਾ ਕਿ ਜੀ ਜਿਹੜੇ ਆਟਾ ਸਾਨੂੰ ਕਣਕ ਦਿੰਦੇ ਸੀ, ਮਹੀਨੇ 'ਚ ਤੀਹ ਦਿਨ ਰੋਟੀ ਪੱਕ ਜਾਏ, ਉਹ ਚੰਗੇ ਸੀ ਕਿ ਜਿਨ੍ਹਾਂ ਨੇ ਸਾਰਾ ਸਾਡੇ ਕਾਰਡ ਤੱਕ ਕੱਟਤੇ, ਪੰਜ ਕਿਲੋ ਆਟਾ 'ਚ ਕੱਟ ਲਾ ਛੱਡਿਆ ਸਾਨੂੰ, ਜਿਨ੍ਹਾਂ ਨੇ ਸਾਡੇ ਸ਼ਗਨ ਦੇ ਚੈੱਕ ਵੀ ਕੱਟਤੇ, ਬੱਚਿਆਂ ਦੀ ਸਾਈਕਲਾਂ ਵੀ ਬੰਦ ਕਰਤੀਆਂ, ਇਹਨਾਂ ਦੇ ਵਜ਼ੀਫੇ ਵੀ ਬੰਦ ਕਰਤੇ, ਮਕਾਨਾਂ ਦੇ ਚੈੱਕ ਵੀ ਬੰਦ ਕਰਤੇ, ਜਿੰਨੇ ਫਿਰ ਸ਼ਗਨ ਵਰਗੇ ਚੈੱਕ ਵੀ ਨਹੀਂ ਆਉਂਦੇ, ਨਾ ਕੋਈ ਗੈਸ ਸਿਲੰਡਰ, ਨਾ ਹੀ ਕੋਈ ਚੂਲ੍ਹਾ, ਨਾ ਕੋਈ ਦਵਾਈਆਂ ਵਾਸਤੇ ਮਦਦ, ਨਾ ਹੀ ਕੋਈ ਮੋਟਰਾਂ ਦੇ ਕਨੈਕਸ਼ਨ, ਸਾਫ਼ ਸੁਥਰੇ ਪਾਣੀ ਵਾਸਤੇ ਆਰ ਓ ਵੀ ਬੰਦ ਕਰ ਦਿਆ। ਅੱਜ ਤਾਂ ਇਹਨਾਂ ਨੇ ਆਪਣਾ ਨਰੇਗਾ ਦਾ ਕੰਮ ਵੀ ਬੰਦ ਕਰ ਛੱਡਿਆ। ਨਰੇਗਾ ਦੇ ਪੈਸੇ ਹੋਣ, ਨਰੇਗਾ ਦਾ ਕੰਮ ਹੋਏ, ਜਿਹੜਾ ਗਰੀਬ ਦਾ ਇੰਨਾ ਕੁਝ ਮਾਰ ਸਕਦਾ ਹੈ ਤਾਂ ਆਪਾਂ ਇਹਨਾਂ ਤੋਂ ਕੀ ਆਸ ਕਰੀਏ? ਪੱਚੀ ਸੌ ਇਹਨਾਂ ਨੇ ਪੈਨਸ਼ਨ ਤਾਂ ਕੀ ਦੇ ਦੇਣੀ ਹੈ, ਜਿਹੜੇ ਮਾਪਿਆਂ ਨੂੰ ਝੂਠ ਬੋਲ ਸਕਦੇ, ਫਿਰ ਇਹਨਾਂ ਦੀ ਤਾਂ ਜ਼ਮੀਰ ਮਰੀ ਹੋਈ ਹੈ। ਤੇ ਇਹ ਬਿਲਕੁਲ ਸਹੀ ਹੈ, ਜਿਹੜੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਹਿ ਸਕਦੇ ਨੇ ਕਿ ਨਸ਼ੇ ਖਤਮ ਕਰ ਦੇਣਗੇ ਚਾਰ ਹਫ਼ਤੇ 'ਚ, ਗਾਰੰਟੀ ਦਿੰਦੇ ਨੇ ਕਿ ਦਸ ਦਿਨਾਂ 'ਚ ਝਾੜੂ ਕਹਿੰਦਾ ਸੀ ਖਤਮ ਕਰ ਦਾਂਗੇ, ਤੇ ਸੱਤ ਸਾਲਾਂ 'ਚ ਕਿੰਨਾ ਨਸ਼ਾ ਖਤਮ ਹੋਇਆ ਕਿ ਸੱਤ ਗੁਣਾ ਵੱਧ ਗਿਆ, ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਜਿਹੜੇ ਘਰ ਘਰ ਨੌਕਰੀ ਕੀ ਘਰ ਘਰ ਬੇਰੋਜ਼ਗਾਰੀ ਜ਼ਰੂਰ ਦਿੱਤੀ ਹੈ, ਨਸ਼ੇ ਦਿੱਤੇ ਨੇ, ਤੇ ਜਿਹਦੇ ਕਰਕੇ ਪੜ੍ਹੇ ਲਿਖੇ ਬੱਚੇ ਸਾਰੇ ਬਾਹਰ ਜਾ ਰਹੇ ਨੇ। ਲੇਕਿਨ ਵੱਡੇ ਵੱਡੇ ਇਸ਼ਤਿਹਾਰ, ਅੱਜ ਪੰਜਾਬ ਦਾ ਸਾਰਾ ਖਜ਼ਾਨਾ ਪਹਿਲੇ ਕੇਜਰੀਵਾਲ ਨੂੰ ਚਮਕਾਉਣ ਵਾਸਤੇ ਉਡਾਤਾ ਤੇ ਹੁਣ ਵੱਡੇ ਇਸ਼ਤਿਹਾਰਾਂ ਦੇ ਨਾਲ ਪੰਜਾਬ 'ਚ ਬੇਰੋਜ਼ਗਾਰੀ ਖਤਮ, ਚੁਤਾਲੀ ਹਜ਼ਾਰ ਨੌਕਰੀਆਂ। ਮੈਂ ਪੁੱਛਦੀ ਹਾਂ ਜੋਗਾਨੰਦ ਪਿੰਡ 'ਚ ਕਿੰਨੀ ਆਈਆਂ ਨੇ ਚੁਤਾਲੀ ਹਜ਼ਾਰ ਤੋਂ? ਇੱਕ ਵੀ ਆਈ? ਛੇ ਸੌ ਪਿੰਡ ਕੱਢ ਕੇ ਆਈਆਂ, ਇੱਕ ਪਿੰਡ 'ਚ ਇੱਕ ਬੰਦੇ ਨੇ ਨਹੀਂ ਹੱਥ ਖੜਾ ਕੀਤਾ ਕਿ ਵੀ ਸਾਡੇ 'ਚ ਪੂਰੇ ਮੇਰੇ ਹਲਕੇ 'ਚ ਨੌ ਹਲਕੇ 'ਚ ਇੱਕ ਨੌਕਰੀ ਨਹੀਂ ਆਈ ਤਾਂ ਬਾਕੀ ਪੰਜਾਬ 'ਚ ਕਿੱਥੇ ਆਈ ਹੋਗੀ? ਇਹ ਉਹੀ ਝੂਠ, ਜਿਵੇਂ ਹਜ਼ਾਰ ਰੁਪਇਆ ਦਾ ਝੂਠ ਸੀ, ਸਾਰਾ ਹੀ ਝੂਠ ਦੇ ਉੱਤੇ ਬਣਿਆ ਹੋਇਆ ਹੈਗਾ। ਨਾ ਕੋਈ ਸਹੂਲਤ, ਨਾ ਕੋਈ ਨੌਕਰੀ। ਪੰਜਾਬ 'ਚ ਬੇਰੋਜ਼ਗਾਰੀ ਖਤਮ, ਪੰਜਾਬ 'ਚ ਨਸ਼ੇ ਖਤਮ, ਪੰਜਾਬ 'ਚ ਭ੍ਰਿਸ਼ਟਾਚਾਰ ਖਤਮ, ਥਾਣਿਆਂ 'ਚ ਤੇ ਤਹਿਸੀਲਾਂ 'ਚ ਭ੍ਰਿਸ਼ਟਾਚਾਰ ਖਤਮ ਹੋ ਗਿਆ, ਪੰਜਾਬ 'ਚ ਬਿਜਲੀ ਦਾ ਬਿੱਲ ਨਹੀਂ ਆਉਂਦਾ। ਸਾਰਾ ਸਿਰੇ ਦਾ ਝੂਠ, ਸਿਰਫ ਝੂਠ ਦਾ ਵਪਾਰ ਕਰਦੇ ਨੇ ਆ ਦੋਵਾਂ ਪਾਰਟੀਆਂ। ਝੂਠ ਮਾਰ ਕੇ ਸਰਕਾਰਾਂ ਬਣਾਉਂਦੇ ਨੇ, ਝੂਠਾ ਭੰਡੀ ਪ੍ਰਚਾਰ, ਬੇਅਦਬੀ ਕਰਦੇ ਨੇ, ਫਿਰ ਬੇਅਦਬੀ ਦੇ ਦੋਸ਼ੀ ਫੜਾਂਗੇ, ਜੇਲ੍ਹ ਤੇ ਸਜ਼ਾ ਦੇਵਾਂਗੇ। ਸੱਤ ਸਾਲ ਕਿਹਨੂੰ ਫੜਿਆ ਤੇ ਕਿਹਨੂੰ ਸਜ਼ਾ ਦਿੱਤੀ ਤੇ ਕਿਉਂ ਨਹੀਂ ਫੜਿਆ, ਦੱਸਣ। ਨਸ਼ੇ ਵੇਚਦੇ ਨੇ। ਅੱਜ ਮੈਂ ਪੁੱਛਦੀ ਹਾਂ, ਨਸ਼ੇ ਸਾਡੇ ਟਾਈਮ 'ਚ ਦਸ ਸਾਲ ਪਹਿਲੇ ਕਿਸੇ ਨੇ ਚਿੱਟੇ ਦਾ ਨਾਂ ਸੁਣਿਆ ਸੀ ਜੋਗਾਨੰਦ ਪਿੰਡ 'ਚ?
ਹੁੰਦਾ ਸੀ ਕੋਈ ਚਿੱਟਾ ਦਸ ਸਾਲ ਪਹਿਲੇ? ਦੱਸੋ। ਕਿਉਂਕਿ ਤੁਹਾਡੀ ਤਕੜੀ ਦੀ ਸਰਕਾਰ ਚਿੱਟੇ ਵੇਚਣ ਵਾਲਿਆਂ ਨੂੰ ਫੜ ਕੇ ਜੇਲ੍ਹਾਂ 'ਚ ਸਿੱਟਦੀ ਸੀ, ਨਸ਼ੇ ਫੜਦੀ ਸੀ ਤਾਂ ਕਿ ਤੁਹਾਡੀ ਗਲੀਆਂ ਤਾਈਂ ਨਾ ਪਹੁੰਚੇ, ਤੁਹਾਡੇ ਜਵਾਕਾਂ ਤਾਈਂ। ਅੱਜ ਉਹ ਗਲੀ ਮੈਨੂੰ ਦਿਖਾਓ ਪੰਜਾਬ ਦੀ, ਉਹ ਨੁੱਕੜ ਦਿਖਾਓ ਜਿੱਥੇ ਸ਼ਰੇਆਮ ਨਸ਼ੇ ਨਹੀਂ ਵਿਕ ਰਹੇ ਨੇ। ਅੱਜ ਨਸ਼ੇ ਤੱਕ ਹੀ ਬੰਦ ਕਰਨੇ ਨੇ। ਅੱਜ ਨਸ਼ੇ ਵਾਲਿਆਂ ਦੇ ਨਾਲ ਹਿੱਸਾ ਪਾਈ ਬੈਠੇ ਨੇ, ਮਹੀਨੇ ਬੰਨੀ ਬੈਠੇ ਨੇ, ਪੈਸੇ ਦਿਓ, ਜਾਓ ਨਸ਼ੇ ਵੇਚੋ, ਤੁਹਾਨੂੰ ਕੋਈ ਹੱਥ ਨਹੀਂ ਲਾਊਗਾ। ਅੱਜ ਮਾਵਾਂ ਦੇ ਪੁੱਤਾਂ ਨੂੰ ਮਾਰ ਕੇ ਕਮਾਈਆਂ ਹੋ ਰਹੀਆਂ ਨੇ। ਇਹ ਇਕੱਲੇ ਮੈਂ ਨਹੀਂ ਕਰ ਰਹੀ, ਇਹ ਝਾੜੂ ਪਾਰਟੀ ਦੇ ਖੁਦ ਦੇ ਐਮਐਲਏ ਬੋਲ ਰਹੇ ਨੇ। ਤੇ ਬਿਲਕੁਲ ਸਹੀ ਗੱਲ ਹੈ, ਤੁਹਾਨੂੰ ਵੀ ਪਤਾ ਸਰਕਾਰੀ ਸ਼ਹਿ ਤੋਂ ਬਿਨਾਂ ਇਸ ਤਰ੍ਹਾਂ ਨਸ਼ੇ ਵਿਕ ਨਹੀਂ ਸਕਦੇ। ਲੇਕਿਨ ਇੱਕ ਪਾਸੇ ਨਸ਼ੇ, ਲੇਕਿਨ ਇਸ ਤੋਂ ਵੀ ਵੱਡੀ ਚੁਣੌਤੀਆਂ ਜਿਹੜੇ ਸਾਡੇ ਸਾਹਮਣੇ ਹੈਗੀਆਂ, ਤਿੰਨੋਂ ਦਿੱਲੀ ਦੀ ਪਾਰਟੀਆਂ ਇਕੱਠੇ ਹੋ ਕੇ ਪੰਜਾਬ ਦਾ ਪਾਣੀ ਖੋਹਣ ਦੀ ਪੂਰੀ ਤਿਆਰੀ ਹੈ। ਬਹੁਤ ਧਿਆਨ ਨਾਲ ਸੁਣਨ ਵਾਲੀ ਗੱਲ ਹੈ, ਤੁਸੀਂ ਸਾਰੇ ਜਾਣਦੇ ਹੋ ਨਹਿਰੀ ਪਟਵਾਰੀ ਅੱਜ ਹੜਤਾਲ 'ਚ ਕਿਉਂ ਬੈਠੇ ਨੇ? ਕਿਉਂਕਿ ਉਹਨਾਂ ਦੇ ਗਲਾਂ 'ਚ ਅੰਗੂਠਾ ਪਾ ਕੇ ਸਰਕਾਰ ਕਹਿ ਰਹੀ ਹੈ ਕਾਗਜ਼ ਭਰ ਕੇ ਦਿਓ, ਤੁਹਾਡੇ ਰਕਬੇ 'ਚ ਜਿੰਨੀ ਨਹਿਰਾਂ ਨੇ ਉਹਨਾਂ ਦੇ ਵਿੱਚ ਸੌ ਫੀਸਦੀ ਪਾਣੀ ਹੈ। ਆਪਾਂ ਸਾਰੇ ਜਾਣਦੇ ਪੰਜਾਬ ਦੇ ਕਿਸੇ ਨਹਿਰ 'ਚ ਵੀਹ ਬਾਈ ਫੀਸਦੀ ਤੋਂ ਵੱਧ ਪਾਣੀ ਹੈ ਹੀ ਨਹੀਂ। ਪਾਣੀ ਤਾਂ ਸਾਰਾ ਅੱਧਾ ਸਾਡਾ ਪਹਿਲੇ ਲੈ ਗਏ ਸੀਗੇ, ਹੁਣ ਹੀ ਪਾਣੀ ਘਟ ਗਿਆ ਹੈਗਾ। ਸੌ ਫੀਸਦੀ ਉਹਨਾਂ ਤੋਂ ਭਰਵਾਇਆ ਜਾ ਰਿਹਾ ਹੈ। ਜਿਹੜਾ ਪਟਵਾਰੀ ਕਹਿੰਦਾ ਮੈਂ ਧੋਖਾ ਨਹੀਂ ਕਰਾਂਗਾ ਆਪਣੇ ਸੂਬੇ ਦੇ ਨਾਲ, ਚਾਰ ਸੌ ਇਹੋ ਜਿਹੇ ਪਟਵਾਰੀਆਂ ਨੂੰ ਸਸਪੈਂਡ ਕਰਤਾ। ਤੇ ਕਿਉਂ ਕਾਗਜ਼ ਭਰਾਏ ਜਾ ਰਹੇ ਨੇ? ਕਿਉਂਕਿ ਬੇਈਮਾਨ ਮੁੱਖ ਮੰਤਰੀ ਨੇ ਸੁਪਰੀਮ ਕੋਰਟ 'ਚ ਵੱਡੀ ਅਦਾਲਤ 'ਚ ਕਹਿਤਾ ਕਿ ਮੈਂ ਤਾਂ ਐਸਵਾਈਐਲ ਨਹਿਰ ਬਣਾਉਣ ਨੂੰ ਤਿਆਰ ਹਾਂ, ਮੇਰੇ ਵਿਰੋਧੀ ਨਹੀਂ ਬਣਾਉਣ ਦਿੰਦੇ, ਸਾਡਾ ਪਾਣੀ ਚੈੱਕ ਕਰ ਲਓ, ਜੇ ਪਾਣੀ ਵਾਧੂ ਹੈ ਤਾਂ ਤੁਸੀਂ ਨਹਿਰ ਬਣਾ ਲੈਣਾ। ਹੁਣ ਆਹ ਝਾੜੂ ਪਾਰਟੀ ਜਿਹੜੇ ਹਰਿਆਣਾ 'ਚ ਗਾਰੰਟੀ ਦੇ ਰਹੀ ਹੈ ਕਿ ਹਰਿਆਣਾ 'ਚ ਸਰਕਾਰ ਬਣਾ ਦਿਓ, ਇੱਕ ਇੱਕ ਵੱਟ ਤਾਈਂ ਪੰਜਾਬ ਦਾ ਪਾਣੀ ਪਹੁੰਚਾਵਾਂਗੇ। ਜਿਹੜਾ ਕੇਜਰੀਵਾਲ ਅਦਾਲਤਾਂ 'ਚ ਹਲਫਨਾਮਾ ਦੇ ਚੁੱਕਿਆ ਕਿ ਪੰਜਾਬ ਦਾ ਪਾਣੀ ਦਿੱਲੀ ਨੂੰ ਵੀ ਚਾਹੀਦਾ ਹੈ, ਜਿਹੜੀ ਕਾਂਗਰਸ ਪਾਰਟੀ ਨੇ ਸੱਠ ਸਾਲਾਂ ਤੋਂ ਐਸਵਾਈਐਲ ਨਹਿਰ ਬਣਾਉਣ ਵਾਸਤੇ ਟੱਕ ਲਾਉਣ ਤੋਂ ਹੁਣ ਤਾਈਂ ਪੂਰਾ ਜ਼ੋਰ ਲਾ ਛੱਡਿਆ ਕਿ ਐਸਵਾਈਐਲ ਦੀ ਨਹਿਰ ਨਿਕਲ ਜਾਏ, ਅੱਜ ਉਹਨਾਂ ਦੇ ਨਾਲ ਮੋਦੀ ਵੀ ਰਲਿਆ ਹੋਇਆ। ਤਿੰਨੋਂ ਪਾਰਟੀਆਂ ਇਕੱਠੇ ਹੋ ਕੇ ਜਦ ਆ ਜਿਹੜੇ ਪਟਵਾਰੀਆਂ ਤੋਂ ਗਲਤ ਕਾਗਜ਼ ਭਰਵਾਏ ਜਾ ਰਹੇ, ਜਦ ਇਹ ਅਦਾਲਤਾਂ 'ਤੇ ਪੇਸ਼ ਹੋਣਗੇ ਤਾਂ ਸੁਪਰੀਮ ਕੋਰਟ ਨੇ ਤਾਂ ਕਾਗਜ਼ ਦੇਖ ਕੇ ਮਿੰਟ 'ਚ ਕਹਿਣਾ ਪਾਣੀ ਤਾਂ ਤੁਹਾਡੇ ਕੋਲ ਵਾਧੂ ਹੈ, ਬਣਾਓ ਨਹਿਰ। ਤੇ ਰਾਤੋਂ ਰਾਤ ਇਹਨੇ ਮੋਦੀ ਨੇ ਫੌਜ ਲਾਣੀ, ਨਹਿਰ ਕੱਢਣੀ ਤਾਂ ਹੋ ਗਿਆ ਸਾਡਾ ਪਾਣੀ। ਚੌਥਾ ਹਿੱਸਾ ਰਹਿ ਜਾਓ, ਜਿਵੇਂ ਜਦ ਬੰਦੀ ਹੁੰਦੀ ਹੈ ਨਾ, ਹਮੇਸ਼ਾ ਦੀ ਬੰਦੀ ਹੋ ਜਾਊਗੀ ਜੇ ਪਾਣੀ ਚਲੇ ਗਿਆ। ਤੇ ਪਾਣੀ ਨਹੀਂ ਰਿਹਾ ਤਾਂ ਫਿਰ ਫਸਲ ਕੀ ਹੋਣੀ ਹੈ? ਜੇ ਫਸਲ ਨਹੀਂ ਤਾਂ ਜੇਬ ਤੇ ਦਵਾਨੀ ਨਹੀਂ, ਪੀਣ ਤੱਕ ਦਾ ਪਾਣੀ ਨਹੀਂ ਰਹਿਣਾ। ਅੱਜ ਇੰਨੀ ਵੱਡੀ ਚੁਣੌਤੀਆਂ ਬਾਰੇ ਕੋਈ ਗੱਲ ਨਹੀਂ ਕਰ ਰਿਹਾ ਕਿ ਕਿਵੇਂ ਦਿੱਲੀ ਦੀ ਤਿੰਨੋਂ ਪਾਰਟੀਆਂ, ਭਾਵੇਂ ਝਾੜੂ ਹੋਏ, ਭਾਵੇਂ ਪੰਜਾ ਹੋਏ, ਭਾਵੇਂ ਕਮਲ ਹੋਏ, ਤਿੰਨੋਂ ਸਾਡਾ ਪਾਣੀ ਖੋਹਣਾ ਚਾਹੁੰਦੇ ਤੇ ਇੱਕ ਤਕੜੀ ਖੜੀ ਹੈ। ਜੇ ਦੋ ਹਜ਼ਾਰ ਸੋਲਾਂ ਚ ਬਾਦਲ ਸਾਹਿਬ ਨੇ ਕਿਹਾ ਆਹ ਐਸਵਾਈਐਲ ਦੀ ਨਹਿਰ ਦੀ ਜ਼ਮੀਨ ਮੈਂ ਕਿਸਾਨਾਂ ਨੂੰ ਵਾਪਸ ਕਰਦਾ, ਜਾਓ ਆਪਣੀ ਜ਼ਮੀਨ ਵਾਹੋ, ਕਿਉਂਕਿ ਸਾਡੇ ਹੁੰਦੇ ਨਾ ਕਦੇ ਕੋਈ ਨਹਿਰ ਬਣੂਗੀ, ਨਾ ਕਦੇ ਇੱਕ ਬੂੰਦ ਪਾਣੀ ਜਾਊਗਾ। ਅੱਜ ਇਕੱਲੇ ਖੜੇ ਆ ਪਾਣੀਆਂ ਦੇ ਖਿਲਾਫ ਜਦ ਤਿੰਨੋਂ ਇਕੱਠੇ ਹੋ ਗਏ ਨੇ। ਦੂਜੀ ਤੁਸੀਂ ਇਹਨਾਂ ਦਾ ਚੋਣ ਮੈਨੀਫੈਸਟੋ ਦੇਖੋ, ਜਿਹੜਾ ਝਾੜੂ ਤੇ ਪੰਜਾ ਇਕੱਠੇ ਹੋ ਗਏ ਨੇ। ਚੰਡੀਗੜ੍ਹ ਦਾ ਚੋਣ ਮੈਨੀਫੈਸਟੋ ਦੇਖਿਆ, ਜਿਹੜੀ ਸਾਡੀ ਰਾਜਧਾਨੀ ਸਾਡੀ ਜ਼ਮੀਨ ਸਾਡੇ ਪੈਸਿਆਂ ਦੇ ਨਾਲ ਬਣੀ। ਉਹਨਾਂ ਨੇ ਕਿਹਾ ਅਸੀਂ ਤਾਂ ਚੰਡੀਗੜ੍ਹ ਨੂੰ ਦਿੱਲੀ ਦੀ ਤਰ੍ਹਾਂ ਵੱਖ ਇੱਕ ਸੂਬਾ ਬਣਾ ਦਾਂਗੇ, ਇਹਦਾ ਮੁੱਖ ਮੰਤਰੀ ਤੇ ਇਹਦੇ ਐਮਐਲਏ ਅੱਡ ਹੋਣਗੇ। ਮਤਲਬ ਹਮੇਸ਼ਾ ਵਾਸਤੇ ਸਾਡੀ ਰਾਜਧਾਨੀ ਖੋ ਕੇ ਇਹ ਵੱਖ ਕਰਨ ਦਾ ਇਹਨਾਂ ਨੇ ਫੈਸਲਾ ਕਰ ਲਿਆ ਹੈਗਾ। ਇਹ ਵੀ ਸਾਡੇ ਨਾਲ ਇੰਨਾ ਵੱਡਾ ਧੋਖਾ, ਤੇ ਧੋਖਾ ਤਾਂ ਚੱਲ ਹੀ ਰਿਹਾ ਹੈ। ਧਾਰਮਿਕ ਸਥਾਨਾਂ ਦੇ ਉੱਤੇ ਤਾਂ ਕਬਜ਼ਾ, ਤੁਹਾਨੂੰ ਪਤਾ ਹੈ ਹਰਿਆਣੇ 'ਚ ਕੀ ਹੋਇਆ, ਦਿੱਲੀ ਕਮੇਟੀ 'ਚ ਕੀ ਹੋਇਆ। ਭਾਵੇਂ ਸਾਡੇ ਨੰਦੇੜ ਸਾਹਿਬ ਹੋਣ, ਪਟਨਾ ਸਾਹਿਬ ਹੋਣ, ਸਾਰਿਆਂ 'ਚ ਆਰਐਸਐਸ ਦੇ ਬੰਦੇ ਬਿਠਾਤੇ ਨੇ। ਸੋ ਅੱਜ ਸੋ ਅੱਜ ਬੇਨਤੀ ਕਰਦੀ ਹਾਂ ਕਿ ਆਪਾਂ ਸਾਰੇ ਵੀ ਇਕੱਠੇ ਹੋਈਏ, ਕਿਸਾਨੀ ਨੂੰ ਬਚਾਉਣਾ ਹੈ, ਪਾਣੀਆਂ ਨੂੰ, ਰਾਜਧਾਨੀ ਨੂੰ ਬਚਾਉਣਾ ਹੈ, ਫਿਰ ਸਾਰੇ ਧੜੇਬੰਦੀ ਛੱਡ ਕੇ ਪੂਰਾ ਜ਼ੋਰ ਲਾ ਦਿਓ।